ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਇਸ ਵੀਡੀਓ ਨੂੰ ਉਹੀ ਕਿਸਾਨ ਭਰਾ ਅੱਗੇ ਤੱਕ ਪਹੁੰਚੋ ਕਿ ਜਿਹੜੇ ਕਿ ਸਾਰੀ ਦੀ ਸਾਰੀ ਵੀਡੀਓ ਦੇਖ ਸਕਦੇ ਆ, ਜਾਂ ਸੇਵ ਕਰਕੇ ਰੱਖ ਸਕਦੇ ਹੋ ਜਾਂ ਵੇਟਿੰਗ ਲਿਸਟ 'ਚ ਰੱਖ ਸਕਦੇ ਹੋ, ਕਿਉਂਕਿ ਕਣਕ ਦੀ ਫਸਲ ਆ, ਬਹੁਤ ਜ਼ਰੂਰੀ ਆ ਤੁਹਾਡੇ ਤੱਕ ਉਹ ਗੱਲ ਪਹੁੰਚਣੀ ਜਿਹੜੀ ਕਿ ਜਿਵੇਂ ਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਆਪਣਾ ਦੇ ਵਿੱਚ ਇੱਕ ਸਫੈਦ ਪਾਊਡਰ ਬਹੁਤ ਸਾਰੇ ਮਾਰਕੀਟ ਦੇ ਵਿੱਚ ਵਿਕ ਵੀ ਰਿਹਾ ਤੇ ਭਾਵੇਂ ਕਿ ਚਾਲੀ ਪੰਜਾਹ ਰੁਪਏ ਦਾ ਖਰਚਾ ਪਰ ਏਕੜ ਦਾ, ਪਰ ਕਿਤੇ ਨਾ ਕਿਤੇ ਉਹ ਕਣਕ ਦੀ ਫਸਲ ਨੂੰ ਨੁਕਸਾਨ ਵੀ ਕਰਦਾ। ਨੁਕਸਾਨ ਕਿਵੇਂ ਕਰਦਾ ਕਿ ਝਾੜ ਦੇ ਉੱਤੇ ਅਸਰ ਪਾਉਂਦਾ, ਕਣਕ ਨੂੰ ਡਿੱਗਣ ਵਾਸਤੇ ਮਜਬੂਰ ਕਰਦਾ। ਕਹਿਣ ਤੋਂ ਭਾਵ ਜਬਰੈਲਾ ਫਿਜੋਰਾਈ, ਜਿਹਨੂੰ ਆਪਾਂ ਜਬਰੈਲਿਕ ਐਸਿਡ ਦੇ ਨਾਂ ਨਾਲ ਜਾਣਦੇ ਹਾਂ। ਬਹੁਤ ਸਾਰੇ ਭਰਾ ਨੇ ਜਿਹੜੇ ਇਹਨੂੰ ਕਣਕ ਦੇ ਉੱਤੇ ਛਿੜਕਿਆ ਕਰਦੇ ਨੇ, ਭਾਵੇਂ ਉਹ ਪਾਊਡਰ ਦੇ ਰੂਪ ਦੇ ਵਿੱਚ ਜਿਹੜਾ ਸਫੈਦ ਪਾਊਡਰ ਆਉਂਦਾ, ਜਿਹੜਾ ਕਿ ਆਪਾਂ ਕਹਿ ਲਈਏ ਕਿ ਨੱਬੇ ਪਰਸੈਂਟ ਤੱਕ ਸ਼ੁੱਧ ਵੀ ਹੁੰਦਾ, ਅਤੇ ਭਾਵੇਂ ਲਿਕੁਇਡ ਫਾਰਮ ਦੇ ਵਿੱਚ ਜਿਹੜਾ ਕਿ ਆਪਾਂ ਕਹਿ ਲਈਏ ਬਹੁਤ ਨਾ ਮਾਤਰ ਜਿਹੀ ਮਾਤਰਾ ਹੁੰਦੀ ਆ, ਪਰ ਨੁਕਸਾਨ ਫੇਰ ਵੀ ਕਰਦਾ। ਪੀ ਪੀ ਐਮ ਵਾਲਾ ਗਣਿਤ ਉਹਦੇ 'ਤੇ ਲਾਗੂ ਹੁੰਦਾ। ਪਰ ਇਹ ਨੁਕਸਾਨ ਕਿਵੇਂ ਕਰਦਾ, ਕਣਕ ਵਾਸਤੇ ਨੁਕਸਾਨਦਾਇਕ ਹੈ ਜਾਂ ਫਾਇਦੇਮੰਦ ਆ? ਕਿਉਂਕਿ ਇਹ ਫਸਲਾਂ ਵਾਸਤੇ ਵਰਦਾਨ ਵੀ ਆ ਅਤੇ ਸਰਾਪ ਵੀ ਆ। ਫਸਲ ਕਿਹੜੀ ਦੇ ਉੱਤੇ ਆਪਾਂ ਵਰਤ ਰਹੇ ਹਾਂ, ਕਿਸ ਤਰੀਕੇ ਨਾਲ ਵਰਤ ਰਹੇ ਹਾਂ, ਅਨਾਜ ਵਾਲੀ ਫਸਲ ਆ ਜਾਂ ਕੋਈ ਹੋਰ ਫਸਲ ਆ, ਫਲਦਾਰ ਆ ਜਾਂ ਕਿਹੜੀ ਵੀ ਫਸਲ ਆ, ਕੋਈ ਸਬਜ਼ੀਆਂ ਵਾਲੀ ਆ, ਉਹਦੇ ਬਾਰੇ ਗੱਲ ਕਰਦੇ ਹਾਂ ਕਿਸਾਨ ਭਰਾਵੋ। ਇਸ ਤਰ੍ਹਾਂ ਹੀ ਕਹਿ ਦੇਣਾ ਕਿ ਜਿਬਰੈਲਿਕ ਐਸਿਡ ਨਾ ਵਰਤੋ, ਇਹ ਆਪਾਂ ਕਹਿ ਸਕਦੇ ਇੱਕ ਪਾਸਾ, ਪਰ ਕਿਉਂ ਨਾ ਵਰਤੋ, ਕਿਸ ਤਰ੍ਹਾਂ ਇਹ ਕੰਮ ਕਰਦਾ, ਇਹ ਦੂਜਾ ਪਾਸਾ ਜਿਹਨੂੰ ਕਿ ਸਮਝਣਾ ਬਹੁਤ ਜ਼ਰੂਰੀ ਹੈ। ਅੱਗੇ ਵਧਣ ਤੋਂ ਪਹਿਲਾਂ ਚੈਨਲ ਨਾਲ ਨਵੇਂ ਜੁੜੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਪਹਿਲਾਂ ਤਾਂ ਕਿਸਾਨ ਭਰਾਵੋ ਇਹਦੇ ਬਾਰੇ ਆਪਾਂ ਇੱਕ ਜੇਕਰ ਆਪਾਂ ਸਮਝੀਏ ਕਿ ਇਹ ਕੰਮ ਕੀ ਕਰਦਾ, ਇਹ ਕੋਸ਼ਿਕਾਵਾਂ ਹੁੰਦੀਆਂ ਨੇ ਜਿਹੜੀਆਂ ਫਸਲਾਂ ਦੀਆਂ ਜਾਂ ਕਿਸੇ ਵੀ ਚੀਜ਼ ਦੀਆਂ, ਆਪਾਂ ਕਹਿ ਲਈਏ ਫਸਲ ਆ ਭਾਵੇਂ ਵੇਲ ਵਰਗੀ ਕੋਈ ਵੀ ਚੀਜ਼ ਆ, ਉਹਨਾਂ ਨੂੰ ਖਿੱਚਦਾ। ਜਿਵੇਂ ਕਿ ਆਪਾਂ ਕਹਿ ਲਈਏ ਕਿ ਇੱਕ ਤਰੀਕੇ ਨਾਲ ਜਿਵੇਂ ਕਿ ਆਪਾਂ ਗੰਨੇ ਦੀ ਫਸਲ ਨੂੰ ਹੀ ਲੈ ਲਈਏ, ਉਹਦੀਆਂ ਪੋਰੀਆਂ ਨੇ ਜਿਹੜੀਆਂ ਉਹਨੂੰ ਲੰਬੀਆਂ ਕਰਦਾ। ਅਤੇ ਦੂਜਾ ਕੰਮ ਇਹਦਾ ਨੀਂਦ ਤੋੜਨਾ। ਹੁਣ ਬਹੁਤ ਸਾਰੇ ਵੀਰ ਨੇ ਜਿਹੜੇ ਕਿ ਜਦੋਂ ਕਈ ਵਾਰੀ ਨਾ ਬੂਟੇ ਉੱਗਦੇ ਆ, ਉੱਗਣ ਦੇ ਸਮੇਂ 'ਤੇ ਕਈ ਵਾਰੀ ਕੁਛ ਕੁ ਬੂਟੇ ਇਸ ਤਰ੍ਹਾਂ ਡੈੱਡ ਜਿਹੇ ਹੋ ਕੇ ਬੈਠ ਜਾਂਦੇ ਨੇ ਕਿ ਉਹ ਛੇਤੀ ਉਗਾਰਾ ਨਹੀਂ ਲੈਂਦੇ। ਉੱਥੇ ਕੁਛ ਨਾ ਕੁਛ ਕੁਛ ਹੱਦ ਤੱਕ ਇਹ ਕੰਮ ਕਰਦਾ ਬੀਜ ਦੇ ਉੱਤੇ। ਜੇਕਰ ਆਪਾਂ ਆਖੀਏ ਕਿ ਇਹ ਨੀਂਦ 'ਚੋਂ ਉਠਾਉਣਾ, ਜਿਵੇਂ ਆਪਾਂ ਕਹਿ ਦਈਏ ਡੈਰੋਮੈਸੀ ਬ੍ਰੇਕ, ਤਾਂ ਉਸ ਹਿਸਾਬ ਨਾਲ ਕੰਮ ਕਰਦਾ। ਅਗਲਾ ਕੰਮ ਹੈ ਇਹਦਾ ਫਲਾਂ ਦਾ ਆਕਾਰ ਵੱਡਾ ਕਰਨਾ, ਕਹਿਣ ਦਾ ਭਾਵ ਹੈਰਾਨੀਜਨਕ ਤਰੀਕੇ ਦੇ ਨਾਲ ਫਲ ਦਾ ਆਕਾਰ ਵਧਾਉਣਾ। ਇਹ ਨਾਲ ਦੀ ਨਾਲ ਜੇਕਰ ਆਪਾਂ ਇਹਦਾ ਛਿੜਕਾਅ ਕਰਦੇ ਹਾਂ, ਇਹ ਪੌਦਿਆਂ ਦੀ ਭੁੱਖ ਵੀ ਵਧਾਉਂਦਾ। ਇਹ ਤਾਂ ਇਹਦੇ ਤਿੰਨ ਚਾਰ ਕੰਮ ਸੀਗੇ। ਹੁਣ ਭੁੱਖ ਵਧਾਉਣ ਤੋਂ ਭਾਵ ਇਹ ਨਹੀਂ ਹੈਗਾ ਕਿ ਤੁਹਾਡਾ ਪੌਦਾ ਗਾ ਜਿਹੜਾ ਉਹ ਵਾਧੂ ਖੁਰਾਕ ਖਾ ਲੈਣੀ ਆ ਉਹਨੇ। ਤੁਸੀਂ ਕਿਸੇ ਵੀ ਫਸਲ ਦੇ ਉੱਤੇ ਇਹਦਾ ਛਿੜਕਾਅ ਕਰ ਦਿੱਤਾ, ਜ਼ਮੀਨ ਦੇ ਵਿੱਚ ਖਾਦ ਬਰਕਰਾਰ ਨਹੀਂ ਹੈਗੀ, ਤਾਂ ਪੌਦੇ ਦੀ ਭੁੱਖ ਵੱਧਦੀ ਆ, ਤਾਂ ਉੱਥੇ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਜ਼ਿਆਦਾ ਭੁੱਖ ਵਧਣ ਨਾਲ, ਜੇਕਰ ਆਪਣੀ ਫਸਲ ਦੇ ਵਿੱਚ ਉਹ ਖੁਰਾਕੀ ਤੱਤ ਨਹੀਂ ਹੈਗੇ। ਪਹਿਲਾਂ ਤਾਂ ਇੱਕ ਚੀਜ਼ ਨੂੰ ਆਪਾਂ ਸਮਝ ਹੀ ਲਈਏ ਕਿ ਕਣਕ ਹੋਇਆ, ਝੋਨਾ ਹੋਇਆ ਜਾਂ ਕੋਈ ਵੀ ਇਹੋ ਜਿਹੀ ਅਨਾਜ ਵਾਲੀ ਫਸਲ ਆ, ਉਹਦੇ ਵਾਸਤੇ ਇਹ ਬਣੀ ਨਹੀਂ ਹੈਗਾ।
ਦੁਬਾਰਾ ਦੁਹਰਾ ਦਿੰਦੇ ਹਾਂ, ਕਣਕ ਆ, ਝੋਨਾ ਜਾਂ ਕੋਈ ਹੋਰ ਅਨਾਜ ਵਾਲੀ ਅਜਿਹੀ ਫਸਲ ਆ ਜਿਹਨੂੰ ਡਿੱਗਣ ਦੀ ਪ੍ਰੋਬਲਮ ਆ ਜਾਂਦੀ ਹੈ, ਉਹਦੇ ਵਾਸਤੇ ਇਹ ਬਣਿਆ ਨਹੀਂ ਹੈਗਾ। ਇਸ ਚੀਜ਼ ਨੂੰ ਸਮਝ ਲਈਏ ਆਪਾਂ। ਜਿਵੇਂ ਕਿ ਗੰਨੇ ਦੀ ਫਸਲ ਆ, ਜਿਹੜੀ ਕਮਾਦ ਜਿਹਨੂੰ ਆਪਾਂ ਕਹਿੰਦੇ ਨੇ, ਉੱਥੇ ਕਿਤੇ ਨਾ ਕਿਤੇ ਜਿਹੜਾ ਛਿੜਕਾਅ ਜਦੋਂ ਆਪਾਂ ਇਹਦਾ ਕਰਦੇ, ਉਹਦੀਆਂ ਪੋਰੀਆਂ ਦੀ ਲੰਬਾਈ ਵੱਧ ਜਾਂਦੀ ਹੈ, ਪਰ ਫਿਰ ਵੀ ਅਗਲੇ ਦਿਨਾਂ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਉਹਨੂੰ ਖੜਾਉਣ ਵਾਸਤੇ ਕਾਫੀ ਸਾਰੀ ਕਲਾਕਾਰੀ ਕਰਨੀ ਪੈਂਦੀ ਹੈ, ਨਹੀਂ ਫਿਰ ਗੰਨੇ ਦੀ ਫਸਲ ਵੀ ਡਿੱਗ ਪੈਂਦੀ ਹੈ। ਇਸ ਤਰੀਕੇ ਦੇ ਨਾਲ ਹੀ ਕਈ ਵਾਰੀ ਹੋਰ ਜਿਵੇਂ ਕਿ ਆਪਾਂ ਅੰਗੂਰ ਵਗੈਰਾ ਲਾ ਲਈਏ, ਜਿਹੜੇ ਲੰਬੇ ਵੱਡੇ ਅੰਗੂਰ ਹੁੰਦੇ ਆ, ਉੱਥੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਕਿਸੇ ਵੀ ਜੇ ਆਪਾਂ ਇਹਨੂੰ ਫੈਕਟਰੀ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਇਹਨੂੰ ਮਿਲਾ ਕੇ ਤਿਆਰ ਕੀਤਾ ਹੈਗਾ, ਉਸ ਤਰ੍ਹਾਂ ਦੀ ਨਹੀਂ। ਜਿਹੜੀ ਇਹਦੀ ਪੈਦਾਇਸ਼ ਹੋਈ ਹੈ, ਉਹ ਇੱਕ ਫਫੂੰਦ ਤੋਂ ਹੋਈ ਹੈ, ਕੁੱਲੀ ਤੋਂ ਹੋਈ ਹੈ। ਬਹੁਤ ਸਾਲ ਪਹਿਲਾਂ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਬੂਟਿਆਂ ਨੇ ਮੂਰਖਾਂ ਵਾਂਗੂ ਵਧਣਾ ਸ਼ੁਰੂ ਕਰ ਦਿੱਤਾ ਸੀ। ਕਿਸਾਨ ਖੁਸ਼ ਸੀ ਕਿ ਫਸਲ ਬੜੀ ਵਧ ਰਹੀ ਹੈ, ਪਰ ਫਸਲ ਇੰਨੀ ਕੁ ਵਧੀ ਕਿ ਕੁਛ ਫਸਲ ਡਿੱਗ ਪਈ ਅਤੇ ਕੁਛ ਫਸਲ ਦੇ ਉੱਤੇ ਦਾਣੇ ਪ੍ਰੋਪਰ ਨਹੀਂ ਆਏ, ਉਹ ਅਨਾਜ ਵਾਲੀ ਫਸਲ ਸੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਜੋੜ ਕੇ ਦੇਖ ਸਕਦੇ ਹਾਂ, ਜਿਵੇਂ ਆਪਣੇ ਆਪਾਂ ਝੋਨੇ ਦੇ ਟਾਈਮ 'ਤੇ ਆਪਾਂ ਬਾਸਮਤੀ ਜਿਹੜੀ ਲਾਉਣੀ ਆ, ਉਹਦੇ ਵਿੱਚ ਝੰਡਾ ਰੋਗ ਆਉਂਦਾ, ਜਦੋਂ ਆਪਾਂ ਨੂੰ ਬਕਾਨੀ ਰੋਗ ਕਹਿ ਦਿੰਦੇ ਹਾਂ, ਤਾਂ ਉੱਥੇ ਪੌਦਾ ਵੱਧਦਾ ਜ਼ਰੂਰ ਆ, ਪਰ ਉਹਦਾ ਆਪਾਂ ਨੂੰ ਬੈਨੀਫਿਟ ਇੱਕ ਪਰਸੈਂਟ ਵੀ ਨਹੀਂ ਮਿਲਦਾ। ਸਿਰਫ ਅਤੇ ਸਿਰਫ ਉਹ ਆਪਣਾ ਇਕੱਲਾ ਸਟਰਾਅ ਹੁੰਦਾ, ਪਹਿਲਾਂ ਹੀ ਖਤਮ ਹੋ ਜਾਂਦਾ ਪੌਦਾ, ਉਹਦੇ 'ਤੇ ਚੰਗੀ ਤਰ੍ਹਾਂ ਦਾਣੇ ਨਹੀਂ ਆਉਂਦੇ। ਜੇਕਰ ਕੁਛ ਪੌਦੇ ਬਚ ਵੀ ਜਾਂਦੇ ਸੁੱਕਣ ਤੋਂ, ਤਾਂ ਉਹਨਾਂ 'ਤੇ ਚੰਗੇ ਪ੍ਰੋਪਰ ਦਾਣੇ ਨਹੀਂ ਆਉਂਦੇ, ਉਹ ਬਾਅਦ ਇੰਨੇ ਕੁ ਜਾਂਦੇ ਆ, ਨਾਲ ਵਾਲੇ ਦੋ ਚਾਰ ਬੂਟਿਆਂ ਨੂੰ ਵੀ ਲੈ ਕੇ ਬਹਿ ਜਾਂਦੇ ਆ। ਦੁਕਾਨਾਂ ਦੇ ਉੱਤੋਂ ਬਹੁਤ ਸਾਰੇ ਲੀਟਰ ਜੇ ਤੁਸੀਂ ਹੁਣ ਲੈ ਲੈ ਵਰਤਦੇ ਹੋ ਕਿਸਾਨ ਭਰਾਵੋ, ਜਿਹਦੇ ਵਿੱਚ ਮਿਨੀਮਮ ਜਿਹੀ ਮਾਤਰਾ ਹੁੰਦੀ ਹੈ ਸਾਰੇ ਤੱਤਾਂ ਦੀ, ਜ਼ਿੰਕ ਹੁੰਦਾ, ਪੋਟਾਸ ਹੁੰਦਾ, ਸਲਫਰ ਹੁੰਦਾ, ਉੱਥੇ ਕਿਤੇ ਨਾ ਕਿਤੇ ਜਿਬਰੈਲਿਕ ਐਸਿਡ ਵੀ ਹੁੰਦਾ ਉਹਦੇ ਵਿੱਚ, ਜਿਹੜਾ ਕਿ ਸਭ ਤੋਂ ਵੱਧ ਕੰਮ ਕਰਦਾ ਤੁਹਾਡੀ ਫਸਲ ਨੂੰ। ਇੱਕ ਵਾਰੀ ਤੁਸੀਂ ਆਪਣੀ ਗੁਆਂਢੀ ਦੀ ਫਸਲ ਦੇ ਨਾਲ, ਤੁਹਾਡਾ ਖੇਤ ਇੱਕੋ ਜਗ੍ਹਾ, ਤੁਹਾਡਾ ਸਾਰੀ ਪ੍ਰੈਕਟਿਸ ਇੱਕੋ ਜਿਹੀ ਆ, ਜਦੋਂ ਤੁਸੀਂ ਆਪਣੇ ਖੇਤ ਦੇ ਵਿੱਚ ਕਰਦੇ ਹੋ, ਤੁਹਾਡੀ ਫਸਲ ਉਹਦੇ ਤੋਂ ਜਦੋਂ ਸਿਰ ਕੱਢਣ ਲੱਗ ਜਾਂਦੀ ਆ, ਸ਼ਾਇਦ ਤੁਸੀਂ ਸਾਰਾ ਕ੍ਰੈਡਿਟ ਉਸ ਚੀਜ਼ ਨੂੰ ਦੇ ਦਿੰਦੇ ਹੋ ਕਿ ਸਾਡੀ ਫਸਲ ਚੰਗੀ ਹੋ ਗਈ, ਪਰ ਅੱਗੇ ਜਾ ਕੇ ਉਹ ਫਸਲ ਨੂੰ ਨੁਕਸਾਨ ਕਰਦਾ। ਦਾਣਿਆਂ ਦੀ ਗਿਣਤੀ, ਦਾਣੇ ਦਾਣਿਆਂ ਦੀ ਮਾਤਰਾ, ਕਹਿਣ ਦਾ ਭਾਵ ਤੁਹਾਡੀ ਫਸਲ ਦੇ ਵਿੱਚ ਉਨੀ ਤਾਕਤ ਨਹੀਂ ਹੁੰਦੀ ਜਿੰਨੀ ਉਹਨੂੰ ਆਪਣੀ ਅੱਗੇ ਦਾਣੇ ਬਣਾਉਣ ਵਾਸਤੇ ਚਾਹੀਦੀ ਹੈ। ਪੋਰੀਆਂ ਜਿਹੜੀਆਂ ਕਣਕ ਦੀਆਂ ਜਿਹੜੀਆਂ ਗੰਢਾਂ ਬਣਦੀਆਂ ਨੇ, ਜੇ ਆਪਾਂ ਇਹਨੂੰ ਬਰੀਕੀ ਨਾਲ ਸਮਝੀਏ, ਖਾਸ ਕਰਕੇ ਆਪਣਾ ਫੋਕਸ ਕਣਕ ਦੀ ਫਸਲ ਵਾਸਤੇ ਇਸ ਵੀਡੀਓ ਦੇ ਵਿੱਚ, ਜੇਕਰ ਆਪਾਂ ਇਹਨੂੰ ਸਮਝੀਏ ਤਾਂ ਜਦੋਂ ਇਹਦਾ ਛਿੜਕਾਅ ਕਰ ਦਿੱਤਾ, ਤੁਹਾਡੀ ਗੰਢਾਂ ਦੀ ਦੂਰੀ ਵੱਧ ਜੂ। ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਧ ਕੰਮ ਜਿਬਰੈਲਿਕ ਐਸਿਡ ਛਿੜਕਣ ਦਾ ਚੱਲ ਰਿਹਾ ਕਿ ਆਪਣੀ ਕਣਕ ਆ ਜਿਹੜੀ ਉਹ ਵੱਟਾਂ ਲੁਕੋਵੇ ਛੇਤੀ ਛੇਤੀ, ਦੂਸਰੇ ਕਿਸਾਨ ਦੀ ਕਣਕ ਨਾਲੋਂ, ਗੁਆਂਢੀ ਦੀ ਕਣਕ ਨਾਲੋਂ ਉੱਪਰ ਦਿਖੇ, ਪਰ ਉੱਥੇ ਕਿਤੇ ਨਾ ਕਿਤੇ ਨੁਕਸਾਨ ਕਰ ਰਹੇ ਹੋ ਤੁਸੀਂ। ਕਣਕ ਦਾ ਉੱਪਰ ਦਿਖਣਾ ਜ਼ਰੂਰੀ ਨਹੀਂ, ਉੱਪਰ ਜ਼ਿਆਦਾ ਵਧਣ ਦੇ ਨਾਲ ਕਣਕ ਝਾੜ ਨਹੀਂ ਦਿੰਦੀ। ਕਣਕ ਝਾੜ ਉਦੋਂ ਦਿੰਦੀ ਹੈ ਜਦੋਂ ਟਿਲਰਿੰਗ ਹੋਊਗੀ, ਜਦੋਂ ਸ਼ਾਖਾਵਾਂ ਜ਼ਿਆਦਾ ਪੱਟਣਗੀਆਂ। ਸ਼ਾਖਾਵਾਂ ਜ਼ਿਆਦਾ ਤਾਂ ਪੱਟਣਗੀਆਂ ਜੇਕਰ ਉਹਦਾ ਉੱਪਰਲਾ ਵਾਧਾ ਕੁਛ ਹੱਦ ਤੱਕ ਰੁਕ ਜਾਵੇ, ਕੁਛ ਹੱਦ ਤੱਕ। ਕਹਿਣ ਦਾ ਭਾਵ ਇਹ ਨਹੀਂ ਹੈਗਾ ਕਿ ਆਪਣੀ ਕਣਕ ਖੜ੍ਹ ਰਹੀ ਆਪਾਂ ਬੜੇ ਖੁਸ਼ ਹੋ ਜਾਈਏ।
ਕਿਤੇ ਨਾ ਕਿਤੇ ਆਪਣੀਆਂ ਹਰਬੀਸਾਈਡ ਕੁਛ ਕੁ ਸਖਤ ਜਿਹੀਆਂ ਦਵਾਈਆਂ ਨੇ, ਉਹ ਆਪਾਂ ਨੂੰ ਲਿਓਸਿਨ ਵਰਗਾ ਕੰਮ ਕਰਕੇ ਦਿੰਦੇ ਨੇ, ਕਿਤੇ ਨਾ ਕਿਤੇ ਰੁਕ ਜਾਂਦੀ ਆ ਫਸਲ। ਕਿਸਾਨ ਭਰਾ ਚਿੰਤਤ ਹੋ ਜਾਂਦੇ ਨੇ ਕਿ ਫਸਲ ਰੁਕ ਗਈ, ਹੁਣ ਆਪਣੀ ਫਸਲ ਆ ਜਿਹੜੀ ਉਹ ਨੁਕਸਾਨ ਹੋਊਗਾ। ਸ਼ਾਇਦ ਓਨਾ ਨੁਕਸਾਨ ਉਸ ਸਲਫੂ ਸਲਫਰੋਨ ਜਾਂ ਜਾਂ ਹੋਰ ਜਿਹੇ ਕੁਛ ਕੁ ਟੈਕਨੀਕਲ ਨੇ ਜਿਹੜੇ, ਭਾਵੇਂ ਉਹ atlantis ਵਾਲਾ ਕਹਿ ਲਈਏ, ਤਾਂ ਉਸ ਹੱਦ ਤੱਕ ਰੁਕ ਜਾਂਦੀ ਆ ਫਸਲ, ਜਾਂ ਟੋਟਲ ਵਾਲਾ ਮੈਟਸਲਫਰੋਨ ਅਤੇ ਸਲਫੂ ਸਲਫਰੋਨ ਐਡ ਨੇ ਜਿਹੜੇ ਉਹਦੇ ਵਿੱਚ, ਤਾਂ ਉੱਥੇ ਜਿੰਨਾ ਨੁਕਸਾਨ ਉਹਨੂੰ ਆਪਾਂ ਉਹਦੇ 'ਤੇ ਉਦੋਂ ਬਾਅਦ ਜਿਬਰੈਲਿਕ ਐਸਿਡ ਵਰਗੀਆਂ ਚੀਜ਼ਾਂ ਕਰਕੇ ਕਰ ਲੈਂਦੇ ਹਾਂ, ਓਨਾ ਨੁਕਸਾਨ ਉਹਨੇ ਰੋਕ ਕੇ ਨਹੀਂ ਕਰਨਾ ਹੁੰਦਾ। ਉੱਥੇ ਕਿਤੇ ਨਾ ਕਿਤੇ ਤੁਹਾਡੀ ਫਸਲ ਆ ਜਿਹੜੀ ਉਹ ਜੜ੍ਹਾਂ 'ਤੇ ਜ਼ਿਆਦਾ ਜ਼ੋਰ ਦਿੰਦੀ ਹੈ, ਜੜ੍ਹਾਂ ਦਾ ਵਾਧਾ ਹੁੰਦਾ ਉਹਦੇ ਨਾਲ। ਉੱਥੇ ਕਿਤੇ ਨਾ ਕਿਤੇ ਜੜ੍ਹਾਂ 'ਤੇ ਜ਼ਿਆਦਾ ਜ਼ੋਰ ਦਿੰਦੀ ਹੈ। ਜਦੋਂ ਜੜ੍ਹਾਂ ਦੂਰ ਤੱਕ ਖੁਰਾਕ ਲੈਣਗੀਆਂ, ਤੁਹਾਡੀ ਫਸਲ ਦੇ ਵਿੱਚ ਦਾਣੇ ਵੱਧ ਹੋਣ ਦੇ ਚਾਂਸਸ ਵਧਣਗੇ। ਕਹਿਣ ਦਾ ਭਾਵ ਇਹਨੂੰ ਆਪਾਂ ਸਮਝੀਏ, ਜਿਬਰੈਲਿਕ ਐਸਿਡ ਨੂੰ ਆਪਾਂ ਇਹ ਨਾ ਸਮਝੀਏ ਕਿ ਆਪਣੀ ਫਸਲ ਵਾਸਤੇ ਇਹ ਬੈਨੀਫਿਟ ਵਾਲਾ ਤੱਤ ਆ। ਅਨਾਜ ਵਾਲੀ ਫਸਲ ਖਾਸ ਕਰਕੇ ਤੁਸੀਂ ਕਿਸੇ ਵੀ ਤਰੀਕੇ ਦਾ ਤੁਸੀਂ ਹਰਾ ਚਾਰਾ ਬੀਜਦੇ ਹੋ, ਤੁਹਾਡਾ ਹਰਾ ਚਾਰਾ ਨਹੀਂ ਵੱਧਦਾ, ਉੱਥੇ ਕਰ ਸਕਦੇ ਹੋ ਕੁਛ ਹੱਦ ਤੱਕ ਆਪਾਂ ਬੈਟਰ ਕਹਿ ਸਕਦੇ ਹਾਂ, ਪਰ ਇਹ ਨਹੀਂ ਹੈਗਾ ਕਿ ਬਿਲਕੁਲ ਹੀ ਆਪਾਂ ਗੁੱਡ ਬੈਟਰ ਬੈਸਟ ਹੀ ਕਹਿ ਦਈਏ ਇਹਨੂੰ, ਬਿਲਕੁਲ ਵੀ ਨਹੀਂ। ਉੱਥੇ ਇਹ ਚੀਜ਼ਾਂ ਨੂੰ ਸਮਝਣਾ ਪੈਣਾ ਕਿ ਆਪਾਂ ਕਿਹੜੀ ਫਸਲ 'ਤੇ ਕਰ ਰਹੇ ਹਾਂ। ਉਹਨਾਂ ਫਸਲਾਂ ਨੂੰ ਆਪਾਂ ਕੱਚਾ ਵੱਢਣਾ ਹੁੰਦਾ, ਉਹਨਾਂ ਫਸਲਾਂ ਦੇ ਡਿੱਗ ਜਾਣ ਨਾਲ ਕੋਈ ਬਾਹਲਾ ਵੱਡਾ ਫਰਕ ਨਹੀਂ ਪੈਂਦਾ ਝਾੜ 'ਤੇ। ਬਹੁਤ ਸਾਰੇ ਭਰਾ ਨੇ ਜਿਹੜੇ ਹਰੇ ਚਾਰੇ ਦੇ ਵਿੱਚ ਵਰਤ ਲੈਂਦੇ ਆ, ਕਿਤੇ ਨਾ ਕਿਤੇ ਜਲਦੀ ਹਰਾ ਚਾਰਾ ਤਿਆਰ ਹੋ ਜਾਂਦਾ, ਭਾਵੇਂ ਕਿ ਚਲੋ ਬਾਹਲੀ ਵਧੀਆ ਪ੍ਰੈਕਟਿਸ ਨਹੀਂ ਹੈਗੀ, ਪਰ ਕਣਕ ਦੀ ਫਸਲ ਦੇ ਵਿੱਚ ਬੇਨਤੀ ਹੈ ਕਿਸਾਨ ਭਰਾਵੋ, ਸਿੱਧਾ ਸਿੱਧਾ ਜਵਾਬ ਆ ਕਿ ਜੇਕਰ ਤੁਸੀਂ ਜਿਬਰੈਲਿਕ ਐਸਿਡ ਵਰਤ ਰਹੇ ਹੋ ਤਾਂ ਬਿਲਕੁਲ ਵੀ ਨਾ ਵਰਤੋ। ਜੇਕਰ ਤੁਹਾਨੂੰ ਕੋਈ ਫਰੀ ਵੀ ਇਹਨਾਂ ਦਿਨਾਂ ਦੇ ਵਿੱਚ ਜਿਬਰੈਲਿਕ ਐਸਿਡ ਦਿੰਦਾ, ਉਹ ਵੀ ਨਾ ਵਰਤੋ। ਤੁਹਾਡੇ ਕੋਈ ਫਰੀ ਦੇ ਵਿੱਚ ਖੇਤ 'ਚ ਆ ਕੇ ਵੀ ਕਰਦਾ ਤਾਂ ਵੀ ਨਾ ਵੜਨ ਦਿਓ। ਸਮਝ ਹੀ ਗਏ ਹੋਣੇ ਕਿ ਇਹ ਕਿੰਨਾ ਕੁ ਤੁਹਾਡੀ ਕਣਕ ਦੀ ਫਸਲ ਵਾਸਤੇ ਨੁਕਸਾਨਦਾਇਕ ਹੈ। ਇਹਦੀ ਮਾਤਰਾ ਭਾਵੇਂ ਪੀ ਪੀ ਐਮ 'ਚ ਮਾਪੀ ਜਾਂਦੀ ਆ, ਪਰ ਇੱਕ ਗੱਲ ਹੋਰ ਨਾਲ ਐਡ ਔਨ ਕਰ ਦਈਏ, ਬਹੁਤ ਸਾਰੇ ਵੀਰ ਹੋ ਸਕਦਾ ਹੋਰ ਫਸਲਾਂ ਦੇ ਵਿੱਚ ਵਰਤਣਾ ਚਾਹੁੰਦੇ ਹੋਣ। ਸੋ ਕਿਸਾਨ ਭਰਾਵੋ, ਆਪਣੇ ਕੀ ਕਰਦੇ ਹਾਂ, ਆਪਾਂ ਪਾਊਡਰ ਲੈ ਲੈਂਦੇ ਹਾਂ, ਜਿਹੜਾ ਪਾਊਡਰ ਫੋਮ ਦੇ ਵਿੱਚ ਆਉਂਦਾ, ਉਹਨੂੰ ਪਾਣੀ 'ਚ ਪਾ ਲੈਂਦੇ ਹਾਂ, ਉਹਦੇ ਬਿਲਕੁਲ ਪੱਥਰ ਦੀ ਤਰ੍ਹਾਂ ਹੁੰਦਾ, ਉਹ ਟੁੱਟਦਾ ਹੀ ਨਹੀਂ ਪਾਣੀ ਦੇ ਵਿੱਚ। ਇਹਨੂੰ ਤੋੜਨ ਵਾਸਤੇ ਇਹਨੂੰ ਉਹਦੇ ਨਾਲ ਆਉਂਦਾ ਜਾਂ ਤਾਂ ਆਪਾਂ ਲਿਕੁਇਡ ਕਹਿ ਲਈਏ, ਜਾਂ ਇਹ ਅਲਕੋਹਲ ਆ ਜਿਹੜਾ, ਅਲਕੋਹਲ ਨੂੰ ਆਪਾਂ ਵਰਤ ਸਕਦੇ ਹਾਂ, ਜਾਂ ਉਹਦੇ ਨਾਲ ਆਪਾਂ ਜਦੋਂ ਵਰਤਾਂਗੇ ਤਾਂ ਉਹ ਇਹਨੂੰ ਆਪਾਂ ਕਹਿ ਦਈਏ ਇਹਨੂੰ ਤੋੜ ਸਕਦਾ। ਹੁਣ ਆਪਾਂ ਇਹਨੂੰ ਪਾਣੀ 'ਚ ਪਾ ਲਿਆ, ਉਹਨੇ ਆਪਣੇ 'ਤੇ ਕੀ ਕੰਮ ਕਰਨਾ, ਕੋਈ ਖਾਸ ਕੰਮ ਨਹੀਂ ਕਰਦਾ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਸਮਝੀਏ ਵੀ ਆਪਣੇ ਕੰਮ ਕਿਹੜੀ ਚੀਜ਼ ਨੇ ਕਿਵੇਂ ਕਰਨਾ। ਜੇਕਰ ਤੁਸੀਂ ਹੋਰ ਫਸਲਾਂ 'ਤੇ ਵਰਤਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਲਕੋਹਲ ਵਰਤਣਾ ਪੈਣਾ। ਜਿਹੜੇ ਕਿਸਾਨ ਭਰਾ ਅੱਜ ਤੋਂ ਪੰਜ ਸੱਤ ਸਾਲ ਦਸ ਸਾਲ ਪਹਿਲਾਂ ਖੇਤੀ ਨਰਮੇ ਦੀ ਕਰਦੇ ਸੀ, ਮਜਬੂਰੀ ਵਸ ਝੋਨੇ ਵੱਲ ਆਏ ਨੇ, ਤਾਂ ਉਹ ਸਮਝਦੇ ਹੋਣੇ ਬਿਲਕੁਲ ਛੋਟੀ ਜਿਹੀ ਪੁੜੀ ਦੇ ਵਿੱਚ ਗ੍ਰਾਮ, ਦੋ ਗ੍ਰਾਮ, ਦਸ ਗ੍ਰਾਮ ਤੱਕ ਦਾ ਉਹ ਆਪਾਂ ਨੂੰ ਮਿਲਦਾ ਹੁੰਦਾ ਸੀ ਮਾਰਕੀਟ ਦੇ ਵਿੱਚੋਂ। ਉਹਨੂੰ ਆਪਾਂ ਆਪਾਂ ਕਹਿ ਲਈਏ ਕਿ ਅਲਕੋਹਲ ਕਹਿ ਲਈਏ ਜਾਂ ਆਪਾਂ ਜਿਹਨੂੰ ਆਪਾਂ ਸ਼ਰਾਬ ਕਹਿ ਦਿੰਦੇ ਹਾਂ, ਵੈਨ ਕਹਿ ਦਿੰਦੇ ਆ, ਉਹਨੂੰ ਆਪਾਂ ਇਹਦੇ ਵਿੱਚ ਐਡ ਕਰਦੇ ਹੁੰਦੇ ਸੀ ਤਾਂ ਫਿਰ ਇਹ ਕੰਮ ਕਰਦਾ ਹੁੰਦਾ ਸੀ। ਪਰ ਹੁਣ ਪਤਾ ਨਹੀਂ ਕਿਵੇਂ ਸਿੱਧਾ ਹੀ ਚੱਕ ਰੱਖਿਆ ਕੰਮ। ਜਿਹੜੇ ਕਿਸਾਨ ਭਰਾ ਇਹਨੂੰ ਵਰਤਦੇ ਨੇ, ਉਹ ਵੀ ਪਾਣੀ 'ਚ ਪਾ ਕੇ ਵਰਤੀ ਜਾਂਦੇ, ਜਦੋਂ ਕਿ ਉਹਦਾ ਆਪਾਂ ਕਹਿ ਸਕਦੇ ਹਾਂ ਆਪਾਂ ਸੱਤਰਵਾਂ ਅੱਸੀਵਾਂ ਹਿੱਸਾ ਆਪਾਂ ਕੰਮ ਲੈ ਨਹੀਂ ਸਕਦੇ ਉਹਦੇ ਤੋਂ। ਇਸ ਚੀਜ਼ ਨੂੰ ਆਪਾਂ ਨੂੰ ਸਮਝਣਾ ਪੈਣਾ ਕਿ ਜੇਕਰ ਆਪਾਂ ਕੋਈ ਚੀਜ਼ ਵਰਤ ਰਹੇ ਹਾਂ ਤਾਂ ਕਿਸ ਤਰੀਕੇ ਦੇ ਨਾਲ ਵਰਤਣੀ ਹੈ। ਜ਼ਿੰਕ, ਮੈਗਨੀਜ਼, ਸਲਫਰ, ਪੋਟਾਸ, ਜੋ ਮਰਜ਼ੀ ਮੈਗਨੀਜ਼, ਮੈਗਨੀਸ਼ੀਅਮ, ਯੂਰੀਆ, ਫਾਸਫੋਰਸ, ਜਿਹੜੀ ਮਰਜ਼ੀ ਚੀਜ਼ ਦੇ ਲਓ ਕਿਸਾਨ ਭਰਾਓ, ਪਰ ਜਿਬਰੈਲਿਕ ਐਸਿਡ ਤੋਂ ਬਚੋ। ਉਹਨੂੰ ਇਹਨਾਂ ਫਸਲਾਂ ਦੇ ਉੱਤੇ, ਅਨਾਜ ਵਾਲੀਆਂ ਦੇ ਉੱਤੇ ਨਾ ਵਰਤੋ। ਜਿਹੜੇ ਜਿਹੜੇ ਕਿਸਾਨ ਭਰਾਵਾਂ ਨੇ ਕਦੇ ਇਹ ਵਰਤਿਆ, ਨੁਕਸਾਨ ਖਾਧਾ, ਜ਼ਰੂਰ ਹਾਜ਼ਰੀ ਲਾਇਓ, ਜਾਂ ਨਹੀਂ ਨੁਕਸਾਨ ਖਾਧਾ, ਫਾਇਦਾ ਹੋਇਆ, ਤਾਂ ਉਹ ਕਿਸ ਤਰੀਕੇ ਦਾ ਫਾਇਦਾ ਤੁਸੀਂ ਮੰਨਦੇ ਹੋ, ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਹਾਜ਼ਰੀ ਲਾਇਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।